JALANDHAR ਕਮਿਸ਼ਨਰੇਟ ਪੁਲਿਸ ਵੱਲੋਂ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਥਾਣਾ ਡਿਵੀਜ਼ਨ ਨੰਬਰ 2 ਅਤੇ 6 ਦੀ ਹਦੂਦ ਅੰਦਰ ਪੈਂਦੇ ਵਰਕਸ਼ਾਪ ਚੌਂਕ ਅਤੇ ਸਤਲੁਜ ਚੌਂਕ ਵਿਖੇ ਸਰਚ ਅਭਿਆਨ ਚਲਾਇਆ ਗਿਆ। ਉੱਥੇ ਸ਼ਰਾਬ ਦੀ ਖਪਤ ਦਾ ਪਤਾ ਲਗਾਉਣ ਲਈ ਬ੍ਰੈਥ ਐਨਾਲਾਈਜ਼ਰ ਵੀ ਤਾਇਨਾਤ ਕੀਤੇ ਗਏ ਸਨ। ਇਸ ਆਪਰੇਸ਼ਨ ਦੌਰਾਨ ਪੁਲਿਸ ਵੱਲੋਂ 180 ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ 45 ਦੇ ਕਰੀਬ ਚਲਾਨ ਵੀ ਕੱਟੇ ਗਏ ਅਤੇ 4 ਵਾਹਨ ਵੀ ਜ਼ਬਤ ਕੀਤੇ ਗਏ। ਇਸ ਬਾਬਤ ਏਸੀਪੀ ਨਿਰਮਲ ਸਿੰਘ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਸ਼ਹਿਰ ਦੇ ਵਿੱਚ ਟ੍ਰੈਫਿਕ ਰੂਲ ਦੀ ਜਿਹੜੀ ਵਾਇਲੇਸ਼ਨ ਹੋ ਰਹੀ ਆ, ਉਹਨੂੰ ਰੋਕਣ ਦੇ ਲਈ ਔਰ ਖਾਸ ਕਰਕੇ ਜਿਹੜੇ ਚਾਲਕ ਹੈਗੇ ਨੇ, ਜਿਹੜੇ ਕਿ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਹੈਗੇ ਨੇ, ਉਹਨਾਂ ਨੂੰ ਰੋਕਣ ਵਾਸਤੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜੀ ਹੈਗੀ ਆ ਇਹ 2 ਦਿਨ ਦੀ ਜਿਹੜੀ ਹੈਗੀ ਇੱਕ ਸਪੈਸ਼ਲ ਡਰਾਈਵ ਜਿਹੜੀ ਹੈਗੀ ਆ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਚਲਾਈ ਗਈ ਸੀ। ਸੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ ਜੋ ਪੁਲਿਸ ਨੇ, ਸਾਡੀ ਟ੍ਰੈਫਿਕ ਪੁਲਿਸ ਹੋ ਗਈ ਆ ਔਰ ਸਾਡੀ ਈਆਰਐਸ ਗੱਡੀਆਂ ਹੋ ਗਈਆਂ ਨੇ ਔਰ ਥਾਣਿਆਂ ਦੀ ਪੁਲਿਸ ਵੱਲੋਂ ਜਿਹੜੀ ਇਕੱਠੀ ਨਾਕਾਬੰਦੀ ਕਰਕੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਗਈ ਸੀਗੀ। ਜੋ ਇਸ ਚੈਕਿੰਗ ਦੇ ਵਿੱਚ ਕੁੱਲ 180 ਵਹੀਕਲ ਜਿਹੜੇ ਅਸੀਂ ਚੈੱਕ ਕੀਤੇ ਸੀਗੇ ਔਰ ਉਹਨਾਂ ਦੀ ਚੈਕਿੰਗ ਦੇ ਦੌਰਾਨ ਜਿਹੜੇ ਟੋਟਲ ਅਸੀਂ ਕੁੱਲ 11 ਚਲਾਨ ਕੀਤੇ ਉਹਨਾਂ ਚਾਲਕਾਂ ਦੇ ਜਿਨ੍ਹਾਂ ਨੇ ਡਿਊਰਿੰਗ ਡਰਾਈਵਿੰਗ ਸ਼ਰਾਬ ਪੀਤੀ ਹੋਈ ਸੀਗੀ ਔਰ 6 ਚਲਾਨ ਅਸੀਂ ਕੀਤੇ ਹੈਗੇ ਨੇ ਜਿਹੜੇ ਕਿ ਵਿਦਆਊਟ ਨੰਬਰ ਪਲੇਟ ਸੀਗੇ ਔਰ 12 ਚਲਾਨ ਕੀਤੇ ਹੈਗੇ ਨੇ ਜਿਹੜੇ ਚਾਲਕਾਂ ਨੇ ਟੂ ਵੀਲਰ ਦੇ ਉੱਤੇ ਹੈਲਮਟ ਨਹੀਂ ਸੀ ਪਾਏ ਹੋਏ। ਔਰ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਟ੍ਰਿਪਲ ਰਾਈਡਿੰਗ ਦੇ ਜਿਹੜੇ 7 ਚਲਾਨ ਅਸੀਂ ਕੀਤੇ ਸੀਗੇ ਔਰ ਜਿਨ੍ਹਾਂ ਦੇ ਪਾਸ ਪ੍ਰੋਪਰਲੀ ਡਾਕੂਮੈਂਟਸ ਜਿਵੇਂ ਕਿ ਲਾਇਸੈਂਸ ਵਗੈਰਾ ਜਾਂ ਕਿ ਜਿਹੜੀ ਸਾਡੀ ਇੰਸ਼ੋਰੈਂਸ ਵਗੈਰਾ ਨਹੀਂ ਸੀ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਜਿਹੜੇ ਆ 5 ਚਲਾਨ ਕੀਤੇ ਸੀਗੇ ਔਰ ਜਿਹੜੇ 4 ਵਹੀਕਲ ਜਿਹੜੇ ਸੀਗੇ ਇਹ ਅਸੀਂ ਇੰਪਾਊਂਡ ਕੀਤੇ ਸੀਗੇ। ਮਤਲਬ ਕਿ ਇਸ ਡਰਾਈਵ ਦੇ ਅਕੋਰਡਿੰਗਲੀ ਟੋਟਲ ਅਸੀਂ ਜਿਹੜੇ ਹੈਗੇ ਨੇ 45 ਜਿਹੜੇ ਚਲਾਨ ਕੀਤੇ ਸੀਗੇ। ਸੋ ਮੈਂ ਪਬਲਿਕ ਨੂੰ ਇਹ ਵੀ ਹਦਾਇਤ ਕਰਦਾ, ਇਹ ਵੀ ਬੇਨਤੀ ਕਰਦਾ, ਅਪੀਲ ਕਰਦਾ ਕਿ ਉਹ ਜਦੋਂ ਵੀ ਟੂ ਵੀਲਰ ਚਲਾਉਂਦੇ ਹੈਗੇ ਨੇ ਤਾਂ ਬਿਲਕੁਲ ਪ੍ਰੋਪਰਲੀ ਹੈਲਮਟ ਲੈ ਕੇ ਔਰ ਪ੍ਰੋਪਰਲੀ ਡਾਕੂਮੈਂਟ ਲੈ ਕੇ ਉਹ ਆਪਣਾ ਵਹੀਕਲ ਨੂੰ ਡਰਾਈਵ ਕਰਨ ਔਰ ਜਿਹੜਾ ਹੈਗਾ ਕਿ ਬਿਨਾਂ ਮਤਲਬ ਹੈਲਮਟ ਤੋਂ ਜਿਹੜਾ ਹੈਗਾ ਉਹ ਜਿਹੜੀ ਹੈਗੀ ਆ ਉਸ ਚਾਲਕ ਦੀ ਜਾਨ ਨੂੰ ਖਤਰਾ ਹੋ ਸਕਦਾ।